ਸ਼੍ਰੀ ਅਕਾਲ ਕਿਸਾਨ ਦੋਸਤੋ, ਪੇਜ PritpalSingh3630 foji and farmer page ਤੋਂ ਅੱਜ ਲਾਈਵ ਹੋਏ ਆ। ਅੱਜ ਆਪਾਂ ਗੱਲ ਕਰਾਂਗੇ ਟਰੰਚ ਵਿਧੀ ਗੰਨੇ ਬਾਰੇ, ਜੋ ਕਿ ਅੱਜ ਖਾਦ ਯੂਰੀਆ ਦਾ ਜਿਹੜਾ ਛਿੜਕਾਅ ਕਰ ਰਹੇ ਆ ਆਪਾਂ ਇਹਨੂੰ। ਲੱਦ ਕੇ ਲਿਆਂਦਾ ਸੀ ਫੋਰਡ 3630। ਇਹ ਸਾਡੀ ਨਿੱਕੀ ਟਰਾਲੀ, ਇਹ ਸਾਡੇ ਫਾਦਰ ਸਾਹਿਬ ਦੀ ਨਿਸ਼ਾਨੀ ਆ, ਉਹਨਾਂ ਨੇ ਆਪਣੇ ਹੱਥਾਂ ਦੇ ਨਾਲ ਮੋਡੀਫਿਕੇਸ਼ਨ ਕੀਤੀ ਸੀ। ਮਹਿੰਦਰਾ ਜੀਪ ਪਿਕਅਪ ਦਾ ਲੈ ਕੇ ਛੋਟਾ ਡਾਲਾ ਤੇ ਉਹਦੇ ਥੱਲੇ ਬਣਾ ਕੇ ਚੈਸੀ ਦੇ ਉੱਪਰ ਇਹਨੂੰ ਫਿੱਟ ਕਰ ਦਿੱਤਾ ਸੀ। ਉਹਦੇ ਖਾਦ ਦੀਆਂ ਬੋਰੀਆਂ ਲੈ ਕੇ ਇਹ ਕੇਰਾ ਕਰ ਰਹੇ ਆ। ਟਰੰਚ ਵਿਧੀ ਵਾਲਾ ਗੰਨਾ। ਇਹ ਸਾਡੇ ਵੀਰ ਭਰਾ ਕੇਰਾ ਕਰਦੇ ਹੋਏ। ਜਿਹੜਾ ਛਾਣਾ ਵਾ, ਉਹ ਬਰਾਬਰ ਦੀ ਖਾਦ ਹੁੰਦੀ ਆ, ਉਹ ਵਧੀਆ ਵਾ। ਅੱਜ ਖਾਦ ਪੈ ਰਹੀ ਅੱਜ, ਹੈਂ, ਯੂਰੀਆ। ਦੱਸ ਵੀਰ ਭਰਾਵਾਂ ਨੂੰ ਲਾਈਵ, ਯੂਟਿਊਬ ਦੇ ਦਰਸ਼ਕ। ਹੈਂ? ਨਾ ਨਾ, ਆਪਾਂ ਉਹ ਪੰਗੇ 'ਚ ਨਹੀਂ ਪੈਂਦੇ। ਬਹੁਤ ਵਧੀਆ ਫਸਲ ਆ ਵੀਰੋ, ਮਿਹਨਤ ਕਰਨੀ ਪੈਂਦੀ ਆ ਕੋਈ ਵੀ ਕੰਮ ਕਰਨਾ ਤੇ। ਪੂਰੀਆਂ ਪਾਲਾਂ ਲੱਗੀਆਂ ਹੋਈਆਂ, ਬਹੁਤ ਸੋਹਣਾ ਗੰਨਾ। ਇਹ ਵੀਰ ਭਰਾ ਪੂਰੀ ਮਿਹਨਤ ਕਰਦੇ ਹੋਏ, ਪੂਰੀ ਪਾਣੀ ਪੀ ਪੀ ਕੇ। ਬਹੁਤ ਸੋਹਣਾ। ਫੋਟੋ ਲੈ ਆ ਹੋਵੇ, ਭਰ ਕੇ ਲੈ ਗਿਆ ਵੀਰ ਬੋਤਲ। ਚਲਾਈਂ ਹਾਂ ਮੋਟਰ ਜਰਾ, ਪਾਣੀ ਪੀਏ ਘੁੱਟ ਯਾਰ, ਸਾਡਾ ਤੇ ਵੀਡੀਓ ਬਣਾਉਂਦਿਆਂ ਜ਼ੋਰ ਲੱਗਣ ਡਿਆ ਤੇ। ਲੈ ਵੀ ਵੀਰ।
ਇਹ ਵੈਰਾਈਟੀ ਜਿਹੜੀ ਹੈ, ਇਹ 3102 ਆ। ਇਹ 3102 ਆ। ਥੱਲਿਓਂ ਬਹੁਤ ਜ਼ਿਆਦਾ ਜਾੜਾ ਵਧੀਆ, ਸੰਘਣਾ, ਗੰਨਾ ਮੋਟਾ, ਬਹੁਤ ਵਧੀਆ ਗੰਨਾ ਜਿਹੜਾ ਇਹਦਾ, ਬਹੁਤ ਵਧੀਆ। ਵਿੱਚੋਂ ਖਾਲੀ ਪਿਆ ਇੱਕਦਮ। ਇਹਨੂੰ ਛੋਟੇ ਟਰੈਕਟਰ ਦੇ ਨਾਲ ਆਪਾਂ ਵਹਾ ਦਈਦਾ, ਮਿੰਨੀ ਦੇ ਨਾਲ। ਇਹ ਜਾੜਾ ਵਧੀਆ ਕੀਤਾ ਇਹਨੇ ਗੰਨੇ ਨੇ। ਵਿੱਚ ਕਣਕ ਸੀ ਇਹਦੇ, ਜੋ ਕਿ ਵੱਢਤੀ ਉਸ ਤੋਂ ਬਾਅਦ ਵਿੱਚ। ਇਹ ਬਹੁਤ ਵਧੀਆ ਇਹਦਾ ਜਾੜਾ। ਇਹ 1 ਕਿੱਲੇ ਦਾ ਬੀਜ ਬਣਾਇਆ ਇਸ ਵਾਰ ਸਾਰਾ। ਇਹ ਸਾਰਾ 95 PB, PB 95 ਜਿਹਨੂੰ ਕਹਿ ਦਿੰਦੇ ਆਪਾਂ। ਇਹ ਸਾਰਾ ਹੀ ਗੰਨਾ ਟਰੰਚ ਵਿਧੀ ਦੇ ਨਾਲ ਲੱਗਾ ਹੋਇਆ, ਬਹੁਤ ਵਧੀਆ। ਖਰਚਾ ਬਹੁਤ ਘੱਟ ਆ ਤੇ ਗੰਨਾ ਮੋਟਾ ਮੋਟਾ ਹੁੰਦਾ ਇਹਦੇ ਨਾਲ। ਇਹ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਗੰਨੇ ਦੀ ਹਵਾ ਪੈਂਦੀ ਆ, ਜਦੋਂ ਹਵਾ ਗੰਨੇ ਨੂੰ ਤੇ ਗੰਨੇ ਨੇ ਆਟੋਮੈਟਿਕ ਮੋਟਾ ਹੋਣਾ। ਗੰਨੇ ਦਾ ਵੀ ਹੋਣਾ, ਗੰਨੇ ਨੇ ਵਧਣਾ ਵੀ ਚੰਗਾ, ਗੰਨੇ ਨੇ ਖੁਰਾਕ ਘੱਟ ਮੰਗਣੀ। ਜਿਹੜੀ ਉਹਦੇ ਵਿੱਚ ਕੱਖ ਹੋ ਜਾਣਾ, ਉਹ ਫਿਰ ਫਸਲ ਨੂੰ ਓਨਾ ਜ਼ਿਆਦਾ ਵਧਣ ਨਹੀਂ ਦਿੰਦਾ। ਸਾਰੇ ਮੇਰੇ ਵੀਰ, ਕਿਸਾਨ ਵੀਰ, ਆਪਣੀ ਆਪਣੀ ਰਾਏ ਦਿਓ। ਜਿਹੜੇ ਜਿਹੜੇ ਵੀ ਸ਼ੂਗਰਕੇਨ ਫਾਰਮਿੰਗ ਦੇ ਨਾਲ ਡਿਪੈਂਡ ਨੇ, ਜਿਹੜੇ ਗੰਨੇ ਦੀ ਖੇਤੀ ਕਰਦੇ ਨੇ, ਉਹ ਆਪਣੀ ਆਪਣੀ ਰਾਏ ਦਿਓ ਕਿ ਹਾਂ, ਗੰਨੇ ਦੀ ਖੇਤੀ ਜਿਹੜੀ ਆ ਨਾਰਮਲ ਵਿਧੀ ਵਾਲੀ ਸਹੀ ਹੈ ਜਾਂ ਟਰੰਚ ਵਿਧੀ ਵਾਲੀ। ਅਸੀਂ ਤੇ ਐਕਸਪੈਰੀਮੈਂਟ ਕੀਤਾ, ਇਹ ਫਸਟ ਵਾਰ ਲਾਇਆ। ਸਾਨੂੰ ਤੇ ਇਹ ਤਕਨੀਕ ਜਿਹੜੀ ਆ ਉਹ ਵਧੀਆ ਲੱਗੀ ਆ। ਇਹ ਤਕਨੀਕ ਦੇ ਨਾਲ ਅਗਰ ਖੇਤੀ ਕਰਨੀ ਹੈ ਨਾ ਅਸੀਂ, ਤਾਂ ਸਾਡੇ ਕੋਲ ਇਸ ਤਕਨੀਕ ਦੇ ਨਾਲ ਖੇਤੀ ਕਰਨ ਵਾਸਤੇ ਸੰਦ ਹੋਣੇ ਬਹੁਤ ਜ਼ਰੂਰੀ ਨੇ, ਜਿਹੜੇ ਕਿ ਇੰਪਲੀਮੈਂਟ ਜਿਹਨੂੰ ਕਹਿ ਦਿੰਦੇ ਆਪਾਂ, ਜਾਂ ਛੋਟਾ ਟਰੈਕਟਰ ਹੋ ਗਿਆ, ਉਹਦੇ ਮਗਰ ਰੂਟਾਵੇਟਰ ਹੋ ਗਿਆ, ਹੱਲਾਂ ਹੋ ਗਈਆਂ ਪੰਜ, ਜੋ ਕਿ ਅਸੀਂ ਇਸ ਵਿਧੀ ਨੂੰ ਅਪਣਾਉਣ ਤੋਂ ਪਹਿਲਾਂ ਹੀ ਉਹ ਚੀਜ਼ਾਂ ਲੈ ਲਈਆਂ ਸੀ। ਔਰ ਗੰਨਾ ਗਰੋਥ ਬਹੁਤ ਵਧੀਆ ਕਰ ਰਿਹਾ। ਦੇਖੋ ਗੰਨੇ ਦੀ ਮੋਟਾਈ, ਗੰਨੇ ਦੀ ਥੱਲਿਓਂ ਬੂਟਾ, ਬਹੁਤ ਵਧੀਆ ਬੂਟਾ ਕਰਦਾ ਗੰਨਾ। ਜੇਕਰ ਅਸੀਂ ਦੂਸਰਾ ਨਾਰਮਲ ਗੰਨਾ ਲਾਉਂਦੇ, ਨਾਰਮਲ 30 ਇੰਚ ਤੇ 28 ਇੰਚ ਤੇ ਜਿਹੜਾ ਗੰਨਾ ਲੱਗਦਾ, ਉਹਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਆ ਕੇ ਜਦੋਂ ਗੰਨਾ ਐਡਾ ਐਡਾ ਹੋ ਜਾਂਦਾ, ਫਿਰ ਟਰੈਕਟਰ ਨਹੀਂ ਚੱਲਦਾ, ਕੱਖ ਹੋ ਜਾਂਦਾ, ਸਪਰੇਅ ਕਰਨੀ ਪੈਂਦੀ ਹੈ। ਸਪਰੇਅ ਨਾਲ ਗੰਨੇ ਨੂੰ ਮਾਰ ਜ਼ਿਆਦਾ ਪੈਂਦੀ ਹੈ। ਜਗ੍ਹਾ ਵਿੱਚ ਘੱਟ ਹੋਣ ਕਰਕੇ ਗੰਨੇ ਨੂੰ ਹਵਾ ਨਹੀਂ ਲੱਗਦੀ। ਔਰ ਇਹਦੇ ਵਿੱਚ ਛੋਟਾ ਟਰੈਕਟਰ ਹੈ, ਉਹ ਇੱਥੋਂ ਇੱਥੇ ਇੰਨੇ ਏਰੀਏ ਦੇ ਵਿੱਚ ਉਹਨੇ ਚੱਲਣਾ। ਬਹੁਤ ਵਧੀਆ ਜਿਹੜੀ ਆ ਉਹਨੇ ਵਹਾਈ ਕਰ ਦੇਣੀ ਆ ਵਿੱਚੋਂ, ਔਰ ਗੰਨੇ ਨੂੰ ਹਵਾ ਲੱਗਦੀ ਆ, ਹਵਾ ਪੈਂਦੀ ਆ, ਗੰਨਾ ਗਰੋਥ ਕਰਦਾ, ਗੰਨਾ ਵੱਧਦਾ ਔਰ ਗੰਨਾ ਮੋਟਾ ਹੁੰਦਾ। ਗੰਨਾ ਮੋਟਾ ਹੋਏਗਾ ਤੇ ਗੰਨਾ ਵੇਟ ਦੇਗਾ। ਤੇ ਇਸ ਕਰਕੇ ਅਸੀਂ ਤੇ ਇਹੀ ਕਹਿੰਦੇ ਹਾਂ ਕਿ ਟਰੰਚ ਵਿਧੀ ਜਿਹੜੀ ਆ ਉਹ ਸਾਡੇ ਹਿਸਾਬ ਦੇ ਨਾਲ ਵਧੀਆ ਲੱਗੀ ਆ, ਸਹੀ ਲੱਗੀ ਆ।
ਬਾਕੀ ਤੁਸੀਂ ਆਪਣੇ ਕਮੈਂਟ ਕਰਕੇ ਰਾਏ ਦਿਓ ਕਿ ਟਰੰਚ ਵਿਧੀ ਸਹੀ ਹੈ ਜਾਂ ਨਾਰਮਲ ਵਿਧੀ ਜਿਹੜੀ ਹੈ ਸਹੀ ਹੈ। ਇਹ ਲੰਬਾਈ ਦੇ ਵਿੱਚ ਜਿਹੜਾ ਇਹ 5 ਕਿੱਲਿਆਂ ਦਾ ਪਲਾਟ ਹੈ, ਇੱਕੋ ਹੀ ਰੇਜਰ ਹੈ 5 ਕਿੱਲਿਆਂ ਦਾ। ਇਹ ਸਾਡੀ ਸੈਂਟਰ ਦੇ ਵਿੱਚ ਕਿੱਲੇ ਦੀ ਵੱਟ ਹੈ। ਇਹ ਤੋਂ ਬਾਅਦ ਦੁਬਾਰਾ ਫਿਰ ਸਿੱਧਾ ਅੱਗੇ ਟਪਾ ਦਈਦਾ ਇਹਨੂੰ, ਟਰੈਕਟਰ ਨੂੰ ਆਪਾਂ ਪਿੱਛੋਂ ਲੈ ਕੇ ਆਈਦਾ, ਸਿੱਧਾ ਅੱਗੇ ਟਪਾ ਦਈਦਾ। ਔਰ ਇਹ ਸਿੱਧਾ ਅੱਗੇ ਜਿਹੜਾ ਇਹ ਤੋਂ ਅੱਗੇ 2 ਕਿੱਲੇ ਦਾ ਹੋਰ ਲੰਬਾ ਪਲਾਟ ਹੈ, 2 ਕਿੱਲੇ ਦਾ ਹੀ ਇਸ ਵੱਟ ਤੋਂ ਇੱਧਰ ਨੂੰ ਪਲਾਟ ਹੈ। ਇਹਦੇ ਵਿੱਚ ਇਹ ਵੀ ਵੱਡੀ ਆ ਕਿ ਸਾਈਡਾਂ ਨਹੀਂ ਛੱਡਣੀਆਂ ਪੈਂਦੀਆਂ ਜ਼ਿਆਦਾ। ਤੇ ਜੇ ਅਗਲੇ ਸਾਈਡ ਤੇ ਤੁਹਾਡੇ ਕੋਲ ਜਿੱਥੇ ਜਾ ਕੇ ਖਤਮ ਹੋਣਾ ਵਾ, ਅਗਲੇ ਸਾਈਡ ਤੇ ਰਸਤਾ ਹੈਗਾ ਤੇ ਰਸਤੇ ਦੇ ਉੱਪਰ ਚੜ੍ਹਾ ਦਿਓ, ਸਾਈਡ ਤੇ ਉੱਧਰ ਵੀ ਲਾਉਣ ਦੀ ਲੋੜ ਨਹੀਂ ਸਾਈਡ। ਤੇ ਜਿਹੜਾ ਗੰਨੇ ਨੂੰ ਵਿੱਚੋਂ ਵਹਾਈ ਜਿਹੜੀ ਆ, ਉਹ ਸੌਖੀ ਹੋ ਜਾਂਦੀ ਆ, ਕੱਖ ਕਾਣ ਨਹੀਂ ਹੁੰਦਾ, ਬਹੁਤ ਘੱਟ, ਇੱਕਦਮ ਸਫਾਈ ਰਹਿੰਦੀ ਹੈ। ਜਦੋਂ ਸਫਾਈ ਰਹੇਗੀ ਤੇ ਗੰਨੇ ਨੇ ਗਰੋਥ ਵੀ ਕਰਨੀ ਹੈ ਤੇ ਗੰਨੇ ਨੇ ਮੋਟਾ ਵੀ ਹੋਣਾ, ਗੰਨੇ ਨੇ ਲੰਮਾ ਵੀ ਹੋਣਾ। ਜਿਹੜੀ ਖਾਦ ਅਸੀਂ ਨਦੀਨ ਜਿਹੜੀ ਪਾਉਂਦੇ, ਉਹ ਨਦੀਨ ਨੂੰ ਨਹੀਂ ਲੱਗਦੀ, ਉਹ ਸਾਰੀ ਦੀ ਸਾਰੀ ਗੰਨੇ ਨੂੰ ਲੱਗਦੀ ਹੈ। ਤੇ ਜਦੋਂ ਗੰਨੇ ਨੂੰ ਲੱਗੇਗੀ ਤੇ ਗੰਨਾ ਮੋਟਾ ਹੋਏਗਾ, ਜਦੋਂ ਗੰਨਾ ਮੋਟਾ ਹੋਏਗਾ ਤੇ ਵੇਟ ਦੇਗਾ। ਇਸ ਕਰਕੇ ਟਰੰਚ ਵਿਧੀ ਵਾਲਾ ਗੰਨਾ ਜਿਹੜਾ ਉਹ ਬਹੁਤ ਵਧੀਆ, ਜਾਂ ਪੇਟੀ ਗੰਨਾ ਜਿਹਨੂੰ ਕਹਿ ਦਿੰਦੇ ਆਪਾਂ ਹਿੰਦੀ ਦੇ ਵਿੱਚ। ਇਹ ਜ਼ਿਆਦਾਤਰ ਜਿਹੜਾ ਇਹ ਯੂਪੀ ਦੇ ਵਿੱਚ ਚੱਲਦਾ। ਸਾਡੇ ਏਰੀਏ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਇਹ ਲਾ ਕੇ ਜਿਹੜਾ ਕਾਮਯਾਬ ਕੀਤਾ, ਉਹ ਰਿਆੜ ਸ਼ੂਗਰਕੇਨ ਫਾਰਮਿੰਗ ਕਾਦੀਆਂ ਦੇ ਲਾਗੇ ਆ। ਉਹਨਾਂ ਨੇ ਇਹ ਗੰਨੇ ਦੇ ਉੱਤੇ ਬਹੁਤ ਜ਼ਿਆਦਾ ਮਿਹਨਤ ਕਰਕੇ ਇਸ ਗੰਨੇ ਨੂੰ ਕਾਮਯਾਬ ਕੀਤਾ। ਔਰ ਇਹ ਉਹਨਾਂ ਤੋਂ ਇੰਸਪਾਇਰ ਹੋ ਕੇ ਸਾਡੇ ਫਾਦਰ ਸਾਹਿਬ ਨੇ, ਸਾਡੇ ਫਾਦਰ ਸਾਹਿਬ ਐਕਸਪਾਇਰ ਹੋ ਗਏ ਦਸੰਬਰ ਦੀ 30 ਤਰੀਕ ਨੂੰ, ਅੱਜ ਪੂਰੇ 6 ਮਹੀਨੇ ਹੋਏ ਨੇ। ਤੇ ਅੱਜ ਦਿਲ ਨਹੀਂ ਸੀ ਕਰਦਾ ਘਰੋਂ ਬਾਹਰ ਆਉਣ ਨੂੰ, ਕਰਦੇ ਕੀ, ਅੱਜ ਸਵੇਰ ਦੇ ਲੰਮੇ ਪਏ ਸੀ, ਉੱਠਣ ਨੂੰ ਜੀ ਨਹੀਂ ਸੀ ਕਰ ਰਿਹਾ ਕਿ ਕੀ ਕਰੀਏ ਯਾਰ, ਜਾਈਏ ਨਾ ਜਾਈਏ। ਅੱਜ ਮਨ ਉਦਾਸ ਸੀ ਬਹੁਤ ਜ਼ਿਆਦਾ, ਪਰ ਫਿਰ ਕੁਛ ਕਰਾਂਗੇ ਤੇ ਅੱਗੇ ਵਧਾਂਗੇ। ਮਨ ਨੂੰ ਤਸੱਲੀ ਜਿਹੀ, ਹੌਸਲਾ ਜਿਹਾ ਦੇ ਕੇ, ਹੌਸਲਾ ਜਿਹਾ ਕਰਕੇ ਤੇ ਫਿਰ ਉੱਠ ਕੇ ਅੱਜ ਆਪਾਂ ਆਏ ਆਂ। ਲੇਬਰ ਲੱਗੀ ਹੈ, ਬੰਦੇ ਲੱਗੇ ਆ, ਖਾਦ ਪਾ ਰਹੇ ਆ, ਵਧੀਆ ਕੰਮ ਤੇ ਚੱਲਦੇ ਰਹਿਣੇ ਆ। ਸਿਰਫ ਉਹਨਾਂ ਹੀ ਨਹੀਂ ਆਉਣਾ ਸਾਡੇ ਵਿਚਕਾਰ। ਅਗਰ ਅੱਜ ਉਹ ਤਾਂ ਬਹੁਤ ਜ਼ਿਆਦਾ ਖੁਸ਼ੀ ਹੋਣੀ ਸੀ, ਕਿਉਂਕਿ ਉਹਨਾਂ ਨੇ ਇਹ ਜਿਹੜੇ ਟਰੰਚ ਵਿਧੀ ਵਾਲੀ ਜਿਹੜੀ ਲੀਹ ਹੈ ਸਾਡੇ ਗੁਰਦਾਸਪੁਰ ਏਰੀਏ ਦੇ ਵਿੱਚ, ਜਿਹੜੀ ਭੈਣੀ ਮੀਆਂ ਖਾਂ ਆਲਮਾਂ ਦੇ ਵਿੱਚ ਜਿਹੜੀ ਇਹ ਚਲਾਈ ਹੈ, ਇਹ ਫਾਦਰ ਸਾਹਿਬ ਨੇ ਰੇਜਰ ਬਣਾਏ। ਤੇ ਇਸ ਇਲਾਕੇ ਦੇ ਵਿੱਚ ਵੀ ਟਰੰਚ ਵਿਧੀ ਵਾਲਾ ਗੰਨਾ ਜਿਹੜਾ ਉਹ ਹੁਣ ਤਕਰੀਬਨ 100 ਕਿੱਲੇ ਤੋਂ ਬਾਹਰ ਲੱਗਾ, 100 ਕਿੱਲੇ ਦੇ ਕਰੀਬ ਗੰਨਾ ਲੱਗ ਗਿਆ। ਫਸਟ ਵਾਰੀ ਸਾਡੇ ਏਰੀਏ ਦੇ ਵਿੱਚ ਇਹ ਗੰਨਾ ਲੱਗਾ ਔਰ ਗੰਨਾ ਕਾਮਯਾਬ ਹੈ, ਪੂਰਾ ਪੂਰਾ ਗੰਨਾ ਕਾਮਯਾਬ ਹੈ।
ਕਦੇ ਵੀ ਮਤਲਬ ਟਰੰਚ ਵਿਧੀ ਵਾਲਾ ਗੰਨਾ ਸਾਡੇ ਏਰੀਏ 'ਚ ਲੱਗਾ ਸੀ ਤੇ ਉਹ ਕਾਮਯਾਬ ਨਹੀਂ ਸੀ ਹੋਇਆ। ਕਿਉਂ ਨਹੀਂ ਸੀ ਹੋਇਆ? ਕਿ ਉਹ ਗੰਨਾ ਲੋਕ ਲਾਉਂਦੇ ਸੀ, ਉਹਨੂੰ ਵਹਾਈ ਨਹੀਂ ਸੀ ਹੋ ਪਾਉਂਦਾ, ਵਿੱਚੋਂ ਸਾਫ਼ ਨਹੀਂ ਸੀ ਰਹਿੰਦਾ, ਉਹਨੂੰ ਗੁਡਾਈ ਕਰਨ ਤੇ ਖਰਚਾ ਜ਼ਿਆਦਾ ਚੜ੍ਹਦਾ ਸੀ, ਸੰਦ ਹੈ ਨਹੀਂ ਸੀ ਕਿਸੇ ਦੇ ਕੋਲ। ਇਸ ਵਾਰੀ ਫਿਰ ਅਸੀਂ ਜਿਹੜਾ ਉਹ ਟਰੈਕਟਰ ਲਿਆ ਕੁਬੋਟਾ, ਤੇ ਸਾਰਿਆਂ ਤੋਂ ਪਹਿਲਾਂ ਆਪਾਂ ਉਹਨੂੰ ਉਹਦੇ ਸੰਦ ਬਣਾਏ, ਰੂਟਾਵੇਟਰ ਲਿਆ। ਹੁਣ ਇੱਕ ਸਪਰੇਅ ਵਾਲਾ ਪੰਪ ਜਿਹੜਾ ਵਾ ਉਹ ਆਪਾਂ ਲੈਣਾ, ਜਿਹਦੇ ਨਾਲ ਇਹਦੇ ਵਿੱਚ ਵੱਡੇ ਗੰਨੇ ਨੂੰ ਵੀ ਵਿੱਚ ਟਰੈਕਟਰ ਛੋਟਾ ਜਿਹੜਾ ਉਹ ਚੱਲੇਗਾ ਤੇ ਸਪਰੇਅ ਕਰੇਗਾ। ਜਦੋਂ ਸਪਰੇਅ ਕਰੇਗਾ ਤੇ ਉਹ ਵਿੱਚ ਤੁਰ ਕੇ, ਉੱਦਾਂ ਅਸੀਂ ਲੇਬਰ ਕੋਲ ਕਰਾਉਂਦੇ ਹਾਂ ਤੇ ਇੱਕ ਪੰਪ ਦੇ ਜਿਹੜੇ ਉਹ 30-40 ਰੁਪਈਏ ਲੈਂਦੇ। ਜੇ ਵੱਡੇ ਪੰਪ ਦੇ ਨਾਲ ਕਰਦੇ ਹਾਂ ਸਪਰੇਅ ਆਪਾਂ, ਤਾਂ ਉਹ ਵੀ ਟਰੈਕਟਰ ਬਾਹਰ ਰਹਿੰਦਾ, ਉਹਦੇ ਵਾਸਤੇ ਪਾਈਪ ਖਿੱਚਣ ਵਾਸਤੇ ਚਾਰ ਬੰਦੇ ਜਾਂ ਪੰਜ ਬੰਦੇ ਪਾਈਪ ਖਿੱਚਣ ਵਾਸਤੇ ਚਾਹੀਦੇ ਨੇ। ਤੇ ਜਦੋਂ ਪਾਈਪ ਖਿੱਚਦੇ ਆ, ਫਿਰ ਲੈ ਕੇ ਜਾਂਦੇ ਆ, ਫਿਰ ਉਸੇ ਸਿਹਾੜ ਦੇ ਵਿੱਚ ਵਾਪਸ ਆਉਂਦੇ ਆ, ਉਹ ਵੀ ਕੋਈ ਸਿਸਟਮ ਠੀਕ ਨਹੀਂ ਆ। ਉਹਦੇ ਨਾਲੋਂ ਛੋਟੇ ਟਰੈਕਟਰ ਦੇ ਮਗਰ ਅਗਰ ਪੰਪ ਜਿਹੜਾ ਵਾ ਉਹ ਚੱਲੇਗਾ ਤੇ ਉਹਦੇ ਨਾਲ ਜਿਹੜੀ ਆ ਉਹ ਫਾਇਦਾ ਇਹ ਹੋਏਗਾ, ਪਾਈਪ ਨਹੀਂ ਖਿੱਚਣੀ ਪੈਣੀ, ਪਾਣੀ ਜਿੰਨਾ ਲੱਗਣਾ ਉਹਨੇ ਪੂਰਾ ਉਹਦੇ ਉੱਤੇ ਮਾਰਨਾ ਵਾ ਪ੍ਰੈਸ਼ਰ। ਜਦੋਂ ਉਹ ਪ੍ਰੈਸ਼ਰ ਉੱਪਰ ਮਾਰੇਗਾ ਗੰਨੇ ਦੇ, ਤੇ ਉਹਦਾ ਅਸਰ ਜ਼ਿਆਦਾ ਹੋਣਾ। ਜਿਹੜਾ ਅਸੀਂ ਬੰਦੇ ਖਿੱਚ ਕੇ ਖੜਨੇ, ਇੱਕ ਨਿਊਜ਼ਲ ਉਹ ਚਾਰ ਸਿਹਾੜ ਲੈ ਕੇ ਜਾਂਦੀ ਹੈ, ਇੱਦਾਂ ਇਸ ਤਰ੍ਹਾਂ ਘੁਮਾਉਂਦੇ ਆ ਆਪਾਂ ਉਹਨੂੰ, ਤੇ ਉਹ ਜਿਹੜੀ ਆ ਉਹ ਕੋਈ ਓਨਾ ਜ਼ਿਆਦਾ ਅਸਰ, ਉਹ ਥੋੜ੍ਹੀ ਪੈਂਦੀ ਆ ਦਵਾਈ। ਜਿਹੜੀ ਉਹ ਇੱਕ ਸਿੱਧੀ ਦਵਾਈ ਉਹਦੇ ਉੱਪਰ ਪੈਣੀ ਆ ਗੰਨੇ ਦੇ, ਉਹਦਾ ਕੁਝ ਅਸਰ ਜ਼ਿਆਦਾ ਵਾ ਉਹਦਾ। ਉਹ ਇਸ ਵਾਰ ਕਰ ਪਾ ਰਹੇ ਆ ਤਾਂ 2 ਤੋਂ 1.5 ਬੋਰੀ, ਦੋ ਬੋਰੀਆਂ ਕਿੱਲੇ ਦੀਆਂ ਜਿਹੜੀਆਂ ਵਾ ਉਹ ਯੂਰੀਆ ਪਾਈ ਦੀ ਇੱਕ ਵਾਰੀ। ਔਰ ਇਸ ਗੰਨੇ ਨੂੰ ਅਸੀਂ ਤੀਸਰੀ ਖਾਦ ਪਾ ਰਹੇ ਹਾਂ, ਨਹੀਂ ਤੇ ਇਸ ਤੋਂ ਪਹਿਲਾਂ ਸਾਰੇ ਗੰਨੇ ਨੂੰ, ਬਾਕੀ ਜਿਹੜਾ ਵਾ ਉਹ ਗੰਨਾ ਬਹੁਤ ਉੱਪਰ ਹੈ ਇਹਦੇ ਨਾਲੋਂ। ਇਹ ਕਣਕ ਦੇ ਵਿੱਚ ਸੀ, ਕਣਕ ਵਿੱਚ ਹੋਣ ਕਰਕੇ ਥੋੜ੍ਹਾ ਜਿਹਾ ਕੰਬਾਈਨ ਦੇ ਨਾਲ ਜਦੋਂ ਵੱਢੀ ਕਣਕ ਤਾਂ ਥੱਲਿਓਂ ਰੱਖ ਕੇ ਕੱਟਤਾ ਉਹਨਾਂ ਨੇ, ਤੇ ਗੰਨਾ ਵੀ ਉੱਪਰੋਂ ਜਿਹੜਾ ਵਾ ਉਹ ਕੱਟਿਆ ਗਿਆ ਸੀ। ਕਰਕੇ ਇਹ ਥੋੜ੍ਹਾ ਜਿਹਾ ਉਹਦੇ ਨਾਲੋਂ ਕੋਈ 1-1.5 ਫੁੱਟ ਦਾ ਫਰਕ ਹੈ। ਇਹ ਛਾਤੀ ਦੀ ਸਪੈਸ਼ਲ ਐਡੀਸ਼ਨ ਇਹ ਟਰਾਲੀ ਜਿਹੜੀ ਮਹਿੰਦਰਾ ਪਿਕਅਪ ਗੱਡੀ ਦੀ ਲੈ ਕੇ ਬਾਡੀ ਉਹਨੂੰ ਮੋਡੀਫਿਕੇਸ਼ਨ ਕਰਕੇ ਤੇ ਲਾ ਕੇ ਹੁੱਕ ਫਾਦਰ ਸਾਹਿਬ ਹੋਣਾਂ ਨੇ ਸਾਰਾ ਸਿਸਟਮ, ਟਾਇਰ ਰੀਪਰ ਵਾਲੇ ਔਰ ਥੱਲੇ ਧੁਰਾ ਲਾ ਕੇ ਪੂਰਾ ਵਧੀਆ ਘੈਂਟ ਜੁਗਾੜ ਬਣਾ ਕੇ ਖਾਦ ਵਗੈਰਾ ਹੋਰ ਛੋਟੇ ਮੋਟੇ ਕੰਮ ਜਿਹੜੇ ਇਹਦੇ ਤੋਂ ਲਈਦੇ ਨੇ। ਥੋੜ੍ਹੀ ਜਗ੍ਹਾ ਦੇ ਵਿੱਚੋਂ ਮੁੜ ਜਾਂਦੀ ਆ। ਬਾਕੀ ਟਰਾਲੀਆਂ ਜਿਹੜੀਆਂ ਨੇ ਉਹ ਵੱਡੀਆਂ ਨੇ, ਉਹ ਫਿਰ 16 ਫੁੱਟੀਆਂ ਥੋੜ੍ਹੀ ਜਗ੍ਹਾ ਦੇ ਵਿੱਚੋਂ ਮੁੜਦੀਆਂ ਨਹੀਂ। ਇਹਨੂੰ ਤੇ ਜਿੱਥੇ ਮਰਜ਼ੀ ਮੋੜ ਲਓ, ਜਿੱਧਰੋਂ ਮਰਜ਼ੀ ਕਰ ਲਓ।
ਇਹ ਜਗ੍ਹਾ ਤੇ ਪਾਣੀ ਥੋੜ੍ਹਾ ਜਿਹਾ ਜ਼ਿਆਦਾ ਖੜ੍ਹਾ ਹੋਣ ਕਰਕੇ ਥੋੜ੍ਹਾ ਜਿਹਾ ਗੰਨਾ ਇੱਥੋਂ ਵਿਰਲਾ। ਇਹ ਸਾਈਡ ਤੇ ਜਿਹੜਾ ਇੱਕ ਸਿਹਾੜ ਐ, ਇਹ ਲਾਇਆ ਹੋਇਆ ਇੱਕ ਸਿਹਾੜ। ਇੱਥੇ ਜਿਹੜਾ ਦੂਸਰਾ ਸਿਹਾੜ ਆਉਣਾ ਸੀ, ਉਹ ਅਸੀਂ ਖਾਲੀ ਛੱਡ ਦਿੱਤਾ। ਇੱਥੋਂ ਟਰੈਕਟਰ ਆ ਕੇ ਮੁੜਦਾ ਛੋਟਾ ਮਿੰਨੀ ਕੁਬੋਟਾ, ਉਹ ਬਹੁਤ ਵਧੀਆ ਮੁੜ ਜਾਂਦਾ। ਉੱਦਾਂ ਫਿਰ ਉਹ ਟੁੱਟਦਾ, ਨੁਕਸਾਨ ਹੁੰਦਾ ਜਾਂ ਟਰੈਕਟਰ ਨੂੰ ਵੀ ਨੁਕਸਾਨ ਕਰਦਾ ਵਾ, ਛਿੱਲਦਾ ਵਾ ਗੰਨਾ। ਜਦੋਂ ਟਰੈਕਟਰ ਛਿੱਲਿਆ ਜਾਂਦਾ ਤੇ ਫਿਰ ਉਹਦਾ ਫਾਇਦਾ ਨਹੀਂ ਕੋਈ ਹੁੰਦਾ। ਵੀਰ ਖਾਦ ਪਾ ਰਹੇ ਬਹੁਤ। ਜਦੋਂ ਏਦਾਂ ਬੰਦਾ ਗੱਲਾਂ ਕਰਦਾ ਹੁੰਦਾ ਕੱਲਾ, ਦੇਖਣ ਵਾਲੇ ਦੂਜੇ ਨੂੰ ਲੱਗਦਾ ਇਹਦਾ ਦਿਮਾਗ ਹਿੱਲ ਗਿਆ ਓਏ। ਇਹਦਾ ਦਿਮਾਗ ਹਿੱਲ ਗਿਆ। ਇਹ ਵਾਕਈ ਫੋਨ ਇੱਕ ਚੀਜ਼ ਹੀ ਏਦਾਂ ਦੀ ਆ, ਖਾਸ ਕਰਕੇ ਲਾਈਵ ਹੋਣਾ। ਤੇ ਲਾਈਵ ਹੋ ਕੇ ਜਦੋਂ ਬੰਦਾ ਗੱਲ ਕਰਦਾ ਨਾ, ਤੇ ਦੂਸਰੇ ਬੰਦੇ ਨੂੰ ਦੂਰ ਕਰੀ ਜਾਂਦਾ ਬੰਦਾ, ਇਹਦਾ ਦਿਮਾਗ ਹਿੱਲ ਗਿਆ, ਹਨਾ ਓਏ? ਸ਼ਾਬਾਸ਼, ਸ਼ਾਬਾਸ਼। ਬਹੁਤ ਵਧੀਆ ਬਾਈ। ਪੂਰੇ ਜ਼ੋਰ ਸ਼ੋਰ ਨਾਲ ਪੇਟੀ ਗੰਨੇ ਨੂੰ ਖਾਦ ਦੀ ਕੇਰਾ ਕਰਦੇ ਹੋਏ। ਦੋਸਤੋ, ਕਮੈਂਟ ਕਰੋ ਤੇ ਦੱਸੋ ਸਾਨੂੰ ਕਿ ਕਿਵੇਂ ਲੱਗਾ ਇਹ ਗੰਨਾ ਸਾਡਾ, ਇਹ ਟੈਕਨੀਕ ਕਿਵੇਂ ਲੱਗੀ ਤੁਹਾਨੂੰ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰੋ। ਪਰ ਇਹ ਗੱਲ ਹੈ, ਦੁਨੀਆ ਬੜੀ ਜੁੜੀ ਯਾਰ। ਲਗਾਤਾਰ। ਆਹੋ, ਸਹੀ ਗੱਲ ਆ ਯਾਰ, ਖਾਦ ਪਾਉਣੀ ਆ, ਖਾਦ ਪਾਉਣ ਵਾਸਤੇ ਬਣੀ ਆ। ਤੇ ਖਾਦ ਪਾਵਾਂਗੇ ਤੇ ਗੰਨਾ ਜਿਹੜਾ ਵਾ ਉਹ ਚੰਗਾ ਮੋਟਾ ਹੋਏਗਾ। ਗੰਨਾ ਮੋਟਾ ਹੋਏਗਾ, ਭਾਰ ਦੇਗਾ ਤੇ ਫਿਰ ਕੋਈ ਚਾਰ ਪੈਸੇ ਬਣਨਗੇ। ਫੇਰ ਹੀ ਇਹਨਾਂ ਨੂੰ ਦਿਆਂਗੇ, ਇਹਨਾਂ ਨੂੰ ਕਿੱਥੋਂ ਦੇਣੇ ਨੇ? ਇਹਨਾਂ ਨਾਲ ਉਧਾਰ ਹੀ ਕਰਨਾ ਅਜੇ। ਇਹ ਸਾਲ ਬਾਅਦ ਲੈਂਦੇ ਆ।
ਕਹਿੰਦਾ ਯਾਰ
کون، پندر؟ منا کہندا؟
کہندا 2 کلے بھرا آپے وڈھ کے لے جا فیر۔
تے گل ٹھیک آ، 2 کلیاں دے پیسے تے تسیں لے جاندے او۔
کہندا پیسے پوسے نہ ساڈے کول۔
گل ٹھیک آ یار، 2 کلے واقعی یار۔ اوہ تھاں کنا اوہدے کول؟ 100 کلہ؟ ہن 100 توں وی ودھ آ؟ اچھا۔ ساری دنیا جنا پسینہ چوندا، ایہہ چ کوئی شک نہیں آ بھا۔ محنت وی بڑی آ یار تہاڈی۔
اوہ چھڈ تی کہ ہیگی آ باجوے والی اوہدے کول؟
اوہدے کول ای آ۔ ہیں؟ یار، ایڈی دور دور تک بندہ جا کے کھیتی کرنی بڑی اوکھی آ، سانبھی نہیں جاندی تے کداں کردا اوہ اینا تھاں کھلارا، بڑا اوکھا یار۔ چنگا۔ اچھا۔
پچھلے سال ماڑا نکلیا۔
ایتکی تے بابے دی کرپا ساریاں دا ای ٹھیک آ۔ گنا بیج لوکاں نے نویں لائے نیں نا، جدوں بیج نویں لگ جاندے نیں نا تے فیر اک واری اوہنوں پانی نے مار ماری۔ نالے پیلی نوں ساری دے وچ ہڑھ آیا سی، ہڑھ دے نال اوتھے بھل پئی آ۔ ہیں؟ رب چڑھی آ، رب نال گنا تردا کتے ایداں جداں ڈایا پیندی آ۔ بہت ودھیا جیہڑا وا کم کردی آ رب۔ ایتھے تک، ساڈے تک جدوں پانی پہنچیا سی ایہناں پیلیاں چ، اودوں تے پانی ہو گیا سی چٹا، رب تے بہہ گئی سی پچھے ای۔ ہیں؟ ڈیریاں اودھر ای رہ گئی۔ گانہہ گنا سی، وچ جھونے ہن، اوہ چھاں اوتھے تک ای۔ ہیں؟ کیہنوں؟ آہو۔
8 مہینیاں دا جم کوئی 7 مہینیاں دا۔
ہن کنیاں لیاندیاں سی جودے؟ اچھا۔ کنیاں رکھیاں سی؟ آہ تے ٹوٹل کل اوتھوں کنیاں لدیاں؟ 35 ਤੇ 3، 38 ہو گئیاں۔ جیہڑا دوستو اسیں سدھا گنا لایا سی، جیہڑا گنا تے اسیں لایا سی سدھا، مطلب اوہدے وچ نہیں سی، جیہڑی ایہہ گنے the height آ ایہدے نالوں، ایہہ اگر ایتھے آ، ایتھے دیکھ رہے ہو تسیں، اوہ گنا ایتھے، ایہہ 3-3، 4-4، 3-3 فٹ دا فرق آ۔ اوہ گنا تے بنائی والا ہو گیا۔ لگا سارا اکو ٹائم دا ای آ، پر ایہنوں کمبائن نے تھوڑا جیہا تھلیوں رکھ کے وڈھتا سیگا، ایہہ دوبارہ فیر نکلیا تے فرق تے پیندا۔ باقی اوہناں دناں چ آ کے جے اسیں گنا لوائی کردے آں تے مشکل بڑا، خرچہ بہت چڑھدا، بھج نٹھ زیادہ پیندی آ، سانبھنا بہت مشکل آ۔
ਤੇ ਖੇਤੀ ਦੇ ਨਾਲ ਜੁੜੇ ਮੇਰੇ ਦਰਸ਼ਕ ਵੀਰ ਜਿਹੜੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰੋ ਤੇ ਆਪਣੇ ਨਾਲ ਜੁੜੇ ਰਹੋ। ਨਵੀਆਂ ਤੋਂ ਨਵੀਆਂ ਵੀਡੀਓ ਇਸ ਚੈਨਲ ਦੇ ਉੱਤੇ ਦੇਖਣ ਨੂੰ ਮਿਲਣਗੀਆਂ ਤੁਹਾਨੂੰ। PritpalSingh foji and farmer, fan ਬਾਪੂ ਦੇ ਪੇਜ @fanbappu ਦੇ 36 ਦੀ। ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰੋ ਤੇ ਖੇਤੀ ਨਾਲ ਜੁੜੀਆਂ ਵੀਡੀਓ ਦੇਖਣ ਨੂੰ ਮਿਲਣਗੀਆਂ, ਜੋ ਕਿ ਤੁਹਾਨੂੰ ਚੰਗੀਆਂ ਲੱਗਦੀਆਂ ਨੇ। ਤੇ ਜੋ ਵੀ ਉਹਦੇ ਵਿੱਚ ਸੁਧਾਰ ਕਰਨ ਬਾਰੇ ਤੁਸੀਂ ਕੁਝ ਕਹਿੰਦੇ ਹੋ ਕਿ ਹਾਂ ਯਾਰ, ਇਸ ਚੀਜ਼ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਸੀ, ਆਪਣੇ ਕਮੈਂਟ ਦੇ ਵਿੱਚ ਰਾਏ ਦਿਓ ਤਾਂ ਕਿ ਆਪਾਂ ਉਸ ਵਿਧੀ ਨੂੰ ਅਪਣਾ ਕੇ ਦੇਖੀਏ। ਕਿਉਂਕਿ ਖੇਤੀ ਹੈ, ਖੇਤੀ ਦੇ ਐਕਸਪੈਰੀਮੈਂਟ ਕਰਦੇ ਰਹੋ, ਕੁਛ ਨਾ ਕੁਛ, ਕੁਛ ਨਾ ਕੁਛ ਤਾਂ ਵਧੀਆ ਚੱਲਦਾ। ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਹੁਣ ਅਸੀਂ ਲਾਈਵ ਤੋਂ ਜਿਹੜਾ ਉਹ ਬੰਦ ਕਰਨ ਲੱਗੇ ਹਾਂ। ਪੂਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ।